ਏ ਬੰਤੇ ਬੁੱੱਜੜ ਦੀ ਰੂਹ ਜਨਰਲ ਡਾਇਰ ਦੀ ਰੂਹ ਜਕਰੀਆ ਖਾਨ ਦੀ ਰੂਹ ਇਸ ਇਨਸਾਨ ਚ ਆ ਚੁੱਕੀ ਆ ਕਿ ਕਿੰਨਾ ਬੁੱੱਜੜ ਬਣੇ ਦੇ ਉਤਰੀ ਹੋਈ ਆ ਸਰਕਾਰ ਸਰੂਰ ਵਾਲਿਓ ਇਹ ਕਹਿੰਦਾ ਸੀ ਸਰੂਰ ਸਾਡੀ ਰਾਜਧਾਨੀ ਐ ਤੇ ਜਿਮਲੀ ਚੋਂ ਦੀ ਰਾਜਧਾਨੀ ਪਟਦੀ ਸੀ ਦੇ ਹੋਣੇ ਦੀ ਜੜ ਪੂਰੇ ਪੰਜਾਬ ਚੋਂ ਬਟਣੀ ਆ ਚਾ ਵੀ ਯਾਦ ਰੱਖਿਓ ਅੱਜ ਤੁਸੀਂ ਦਿਖਾਤਾ ਇਕੱਠ ਇਹਦੇ ਤਬੂਤ ਦੇ ਵਿੱਚ ਉਹ ਟੋਪੀ ਦਾ ਕਿਲ ਸਾਬਤ ਹੋਊਗਾ ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ ਮੈਨੂੰ ਕੋਈ ਹਲਾ ਨਹੀਂ ਸਕਦਾ ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ ਇਹੀ ਲੋਕ ਇੱਜ਼ਤਾਂ ਬਖਸ਼ਦੇ ਆ ਇਹੀ ਲੋਕ ਮਾਨਸਕਾਰ ਦਿੰਦੇ ਆ ਸਿਰ ਤੇ ਬਿਠਾਉਂਦੇ ਆ ਤੇ ਜਦੋਂ ਲਾਉਂਦੇ ਆ ਇਹੀ ਲੋਕ ਪੁੰਜੇ ਲਾਉਂਦੇ ਆ ਇਹ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ ਝੰਡਾ ਕਰਕੇ ਠੰਡਾ برف ਵਾਲਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਭਵੰਤ ਕਹਿੰਦਾ ਭੇਜੋ ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਰੱਖਿਆ ਤੇਰੇ ਕੋਲੇ ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ ਜਿਨ੍ਹਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ ਡਰੇਨਾਂ ਦੇ ਵਿੱਚ ਦਰਿਆਵਾਂ 'ਚ ਰੋੜ ਦਿੱਤੀਆਂ ਗਈਆਂ ਕੋਈ ਸਬੂਤ ਹੈਗਾ ਸਬੂਤ ਹੁੰਦਾ ਬੁੱਤਰਾ ਕੋਲੇ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਇਆ ਸਾਡੀ ਨੌਜਵਾਨੀ ਦੇ ਇਹ ਕਹਿੰਦਾ ਜੀ ਅੰਗਰੇਜ਼ ਨੌਕਰੀ ਕਰਨ ਆਇਆ ਕਰਨਗੇ ਪੰਜਾਬ 'ਚ ਐਸ ਪੰਜਾਬ 'ਚ ਜਿੱਥੇ ਜਰ ਤੁਸੀਂ ਬੋਲਣ ਟੱਕ ਨਹੀਂ ਦਿੰਦੇ ਇਹ ਯਾਦ ਰੱਖਿਓ ਭਰਾਵੋ ਜੇ ਆਪਾਂ ਆਈਂ ਜੱਪ ਰਹੇ ਤਾਂ ਹੌਲਾ ਸਮਾਂ ਬਹੁਤ ਖਤਰਨਾਕ ਹੈ ਇਹ ਕਹਿੰਦਾ ਭਾਨਾ ਐ ਬੋਲਦਾ ਫਲਾਨਾ ਐ ਬੋਲਦਾ ਇਹ ਕੀ ਬੋਲਦਾ ਰਿਹਾ ਬਈ ਸਿਮਰੋ ਭਾਬੀ ਕੈਪਟਨ ਲੂਕੀ ਬੋਲਦਾ ਰਿਹਾ ਹੈ ਕਿੱਕਲੀਆਂ ਪਾਉਦਾ ਰਿਹਾ ਹੈ ਜ਼ਿਲ੍ਹੇ ਦੇ ਪ੍ਰਧਾਨ ਨੇ ਪਰ ਉਹਨਾਂ ਨੇ ਲਾਂਹਤਾ ਪਾਈਆਂ ਇਸ ਮੁੱਖ ਮੰਤਰੀ ਨੂੰ ਕਿ ਜਿਹੜਾ ਜਬਰ ਜਿਹੜਾ ਜ਼ੁਲਮ ਤੂੰ ਕਰ ਰਿਹਾ ਹੈ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ ਤੇ ਹਰ ਦਾ ਮੂੰਹ ਭੰਨ ਕੇ ਮੋੜਿਆ ਤੇ ਬੱਚੜ ਦਾ ਵੀ ਮੂੰਹ ਭੰਨ ਕੇ ਮੋੜਨਾ ਮੈਨੂੰ ਕਈ ਨੌਜਵਾਨਾਂ ਦੇ ਰਾਤ ਫੋਨ ਆਏ ਕਿ ਭਾਈ ਸਾਨੂੰ ਐਸਐਸਓ ਦਾ ਫੋਨ ਆਇਆ ਸਾਨੂੰ ਡੀਐਸਪੀ ਦਾ ਫੋਨ ਆਇਆ ਕਿ ਤੁਸੀਂ ਕੱਟ ਚ ਨਹੀਂ ਜਾਣਾ ਪਰ ਤੁਸੀਂ ਕਿਸੇ ਦਰਦੀ ਪ੍ਰਵਾਹ ਕੀਤੇ ਬਿਨਾ ਬੇਖੌਫ ਹੋ ਕੇ ਅੱਜ ਭਾਨਾ ਸਿੱਧੂ ਦੇ ਨਾਲ ਖੜਨਾ ਆਇਓ ਉਸ ਪੰਜਾਬ ਦੇ ਪੁੱਤਰੇ ਨਾਲ ਖੜੇ ਆ ਇਹ ਦੱਸਦਾ ਹੈ ਤੁਹਾਡਾ ਕੱਟ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਲਈ ਆਪਣੇ ਲੋਕਾਂ ਲਈ ਲੜਦਾ ਖੜਦਾ ਲੋਕ ਹਮੇਸ਼ਾ ਉਹਦਾ ਸਾਥ ਦਿੰਦੇ ਆ ਪਰ ਤੁਸੀਂ ਹੈਰਾਨੀ ਦੀ ਗੱਲ ਦੇਖੋ ਕਿ ਕਿੰਨਾ ਬੁਚੜ ਪਣੇ ਦੇ ਉੱਤਰੀ ਹੋਈ ਹੈ ਸਰਕਾਰ ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਿਸ ਦਿਨ ਮਾ ਨੇ ਨੂੰ ਲੁਧਿਆਣੇ ਸੀਆਈ ਸਟਾਫ ਰਾਤ ਨੂੰ ਅਲਫ ਨੰਗਾ ਕਰਕੇ ਝੰਡਾ ਬਰਫ ਵਾਲਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਭਵੰਤ ਕਹਿੰਦਾ ਭੇਜੋ ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਲਖਿਆ ਤੇਰੇ ਕੋਲੇ ਤੂੰ ਝੂਠ ਬੋਲਦਾ ਮੈਂ ਦੱਸਣਾ ਚ ਉਹ ਨਾ ਸਬੂਤ ਕੀ ਹੁੰਦਾ ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਗਏ ਜਿੰਨਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ ਡਰੇਨਾਂ ਦੇ ਵਿੱਚ ਦਰਿਆਵਾਂ 'ਚ ਰੋੜ ਦਿੱਤੀਆਂ ਗਈਆਂ ਕੋਈ ਸਬੂਤ ਹੈਗਾ ਸ਼ਹੀਦ ਭਾਈ ਜਸਵੰਤ ਸਿੰਘ ਖਰੜਾ ਜਿਨ੍ਹਾਂ 25000 ਲਾਵਾਸ ਲਾਸ਼ਾਂ ਦਾ ਅੰਕੜਾ ਇਕੱਠਾ ਕੀਤਾ ਉਸ ਨੂੰ ਚੱਕ ਕੇ ਜਿਉਂਦੇ ਨੂੰ ਬਚਾ ਲਓ ਪਾੜ ਕੇ ਮਾਰ ਦਿੱਤਾ ਗਿਆ ਅੱਜ ਤੱਕ ਉਹਦੀ লাশ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸੜੀ ਐ ਕਿੱਥੇ ਧੂਕੀ ਐ ਕਿਹੜੇ ਦਰਿਆ ਚ ਡੋੜੀ ਐ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਨਹੀਂ ਹੈਗਾ ਸਬੂਤ ਹੁੰਦਾ ਮੁੱਤਰਾ ਕੋਲੇ ਸਬੂਤ ਹੁੰਦਾ ਕਾਤਲਾ ਕੋਲੇ ਸਬੂਤ ਹੁੰਦੇ ਆ ਹਕੂਮਤਾਂ ਕੋਲੇ ਜਿਵੇਂ ਭਵੰਤ ਕਹਿੰਦਾ ਕਿ ਮੈਂ ਇਹਦੀ ਵੀਡੀਓ ਨਗਰੀ ਦੇਖਣੀ ਐ ਮੈਨੂੰ ਵੀਡੀਓ ਬਣਾ ਕੇ ਭੇਜੋ ਕਦੇ ਵੀ ਮਜਲੂਮ ਕੋਲੇ ਜਿਹੜਾ ਤੇ ਜ਼ੁਲਮ ਹੋ ਰਿਹਾ ਹੁੰਦਾ ਹੈ ਜਿਹੜਾ ਕਤਲ ਹੋ ਰਿਹਾ ਹੁੰਦਾ ਹੈ ਉਹਨਾਂ ਕੋਲੇ ਸਬੂਤ ਨਹੀਂ ਹੁੰਦੇ ਅੱਜ ਦੀ ਗੱਲ ਸੁਣ ਲਓ ਅੱਜ ਭਾਨੇ ਸਿੰਘ ਸਿੱਧੂ ਦੀ ਉੱਤੇ ਪਟਿਆਲਾ ਅਦਾਲਤ ਦੇ ਵਿੱਚ ਪੇਸ਼ੀ ਸੀ ਉਹਨੂੰ ਪੇਸ਼ ਕੀਤਾ ਗਿਆ ਅੱਜ ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰਨ ਦਿੱਤੀ ਕਈ ਪੱਤਰਕਾਰ ਨੂੰ ਧੱਕੇ ਵੀ ਮਾਰੇ ਗਏ ਆ ਉੱਥੇ ਸੋ ਭਰਾਵੋ ਇਹਨਾਂ ਜ਼ੁਲਮਾਂ ਜਿਹੜਾ ਇਹ ਤਸ਼ੱਦਦ ਆ ਜਿਹੜਾ ਇਹ ਕੱਲਾ ਭਾਨਾ ਨਹੀਂ ਇਹ ਆਉਣ ਵਾਲੇ ਸਮੇਂ ਲਈ ਇੱਕ ਮਾਹੌਲ ਤਿਆਰ ਕਰ ਰਿਹਾ ਪੰਜਾਬ ਦੇ ਅੰਦਰ 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ ਲਿਓ ਸਾਰੇ ਖਬਰ ਨਹੀਂ ਲੱਗੀ 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਸਟਰੋ ਦਾ ਸਫਾਇਆ ਕਰ ਦਿਓ ਸਫਾਇਆ ਤਾਂ ਪਾਪ ਭਾਨ ਦੀ ਸੁਣ ਲਿਆ ਬੋਲੀ ਕਹਿੰਦਾ ਕੀ ਹੈ ਕਿ ਤੁਸੀਂ ਇਸ ਮੋੜ ਤੇ ਜਾਉਨੇ ਹੋ ਅਗਲੇ ਮੋੜ ਤੇ ਜਾਂਦੇ ਜਾਓਗੇ ਕਿ ਨਹੀਂ ਤੇ ਤੁਸੀਂ ਪੜਿਆ ਵਿਚਾਰ ਲਓ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਇਆ ਸਾਡੀ ਨੌਜਵਾਨੀ ਦੇ ਕਹਾਣੀ ਕੋਈ ਬਣਾਉਂਦੇ ਐ ਕਹੇ ਜੀ ਅਸੀਂ ਇਹਨੂੰ ਘੇਰਿਆ ਇਹਨੇ ਜਵਾਬੀ ਫਾਇਰਿੰਗ ਕੀਤੀ ਸਾਡੇ ਪੁਲਿਸ ਵਾਲੀ ਪੱਗ 'ਚ ਗੋਲੀ ਵੱਜੀ ਅਸੀਂ ਮਾਰਤਾ ਆ ਜੀਰੇ ਮੁੰਡੇ ਮਾਰੇ ਆ ਦੋ ਜੀਰੇ ਹੁਣ ਪਿੱਛੇ ਜੇ ਹੋ ਗਏ 15 ਦਿਨ ਉਦੋਂ ਪੁਰਾ ਤਰਨਤਾਰਨ ਦੋ ਮੁੰਡੇ ਮਾਰੇ ਆ ਜਿਹੜਾ ਉਹਨਾਂ 'ਚ ਇੱਕ ਮੁੰਡਾ ਮਾਰਿਆ ਜੀਰੇ ਵਾਲਾ ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਉਹਦਾ ਪਰਿਵਾਰ ਸਾਹਮਣੇ ਆਇਆ ਸੀ ਪਰ ਮੀਡੀਆ ਦਾ ਖਰੀਦਿਆ ਹੋਇਆ ਉਹ ਗੱਲ ਵਿੱਚੀ ਦਬ ਗਈ ਸੋ ਭਰਾਵੋ ਜੇ ਆਪਾਂ ਐ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ ਇਹ ਵਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਆ ਅੱਜ ਪਾ ਨਸਦੂ ਐ ਉਦੋਂ ਪਹਿਲਾਂ ਦੀ ਸਿੱਧੂ ਵਰਗਿਆਂ ਦੇ ਕਤਲ ਕਰਾਏ ਸਾਡੀ ਨੌਜਵਾਨੀ ਚੱਕ ਕੇ ਡਿਬਰੂਗੜ ਚੱਕ ਕੇ ਸੜਦੀ ਐਨਐਸਏ ਲਾ ਕੇ ਇਸੇ ਅਭੰਤ ਬੁੱਚੜ ਦੇ ਇਹ ਬਿਆੰਤੇ ਬੁੱਚੜ ਦੀ ਰੂਹ ਜਨਰਲ ਡੇਅਰ ਦੀ ਰੂਹ ਜਕਰੀਆ ਖਾਨ ਦੀ ਰੂਹ ਇਸ ਇਨਸਾਨ ਚ ਆ ਚੁੱਕੀ ਆ ਬੋਲਾ ਇਨਸਾਨਾ ਦਾ ਹੁੰਦਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰ ਲਾਇਆ ਹੈ ਲੀਡਰਾਂ ਦੇ ਕੇ ਬੋਲਣ ਲਾਇਆ ਹੈ ਦੱਸੋ ਵੀ ਅਸੀਂ ਕੀ ਕਰ ਰਹੇ ਹਾਂ ਸਵਾਲ ਹੀ ਪੁੱਛ ਰਹੇ ਹਾਂ ਕੀ ਪੰਜਾਬ ਚ ਟੱਕਾ ਬੰਦ ਹੋ ਗਿਆ ਇਹ ਹੋਇਆ ਜੀ ਬਾਹਕੜੀਆਂ ਗੱਲ ਸੋ ਗਿਆ ਕਿ ਨਹੀਂ ਹੋ ਗਿਆ ਕੀ ਇਹ ਸਵਾਲ ਪੁੱਛਣਾ ਨਹੀਂ ਬਣਦਾ ਕੀ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਖਤਮ ਹੋ ਗਈ ਨਹੀਂ ਹੋਏਗੀ ਕੀ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ ਜੀ ਇਹਦੀਆਂ ਬੀੜ ਗੋ ਇਹਦੀ ਲਾਕੇ ਚਲਾਦਗੇ ਤਾਂ ਦੱਸੋ ਕਿੱਥੇ ਗੱਲ ਖੜੀ ਐ ਵੀਆਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ ਇਹ ਗੱਲਾਂ ਕਰਦਾ ਸੀ ਕਿ ਫਲਾਨੇ ਦੀ ਫਲਾਨੇ ਦਾ ਫੋਟੋ ਆ ਫਲਾਨੇ ਦੀ ਫਲਾਨੇ ਦਾ ਫੋਟੋ ਆ ਅੱਜ ਕਈ ਕੁੜਵਾ ਅਰਬਾਂ ਰੁਪਿਆ ਫੋਟੋਆਂ ਤੇ ਮਸ਼ਹੂਰੀਆਂ ਤੇ ਬੋਰਡਾਂ ਤੇ ਲਾ ਰਿਆ ਇਹ ਕਹਿੰਦਾ ਸੀ ਅੰਗਰੇਜ਼ ਨੌਕਰੀ ਕਰਨ ਆਇਆ ਕਰਨਗੇ ਪੰਜਾਬ 'ਚ ਐਸ ਪੰਜਾਬ 'ਚ ਜਿੱਥੇ ਜਰ ਤੂੰ ਬੋਲਣ ਟੱਕ ਨਹੀਂ ਦਿੰਦੇ ਕਿਉਂ ਨਾ ਫਿਰ ਸਾਡੀ ਜਵਾਨੀ ਹਤਾਚੋ ਕੇ ਨਰਾਸ਼ ਹੋ ਕੇ ਬਾਹਰਲੇ ਮੁਲਕਾਂ ਨੂੰ ਜਾਵੇ ਭਈ ਰਿਕਾਰਡ ਹੈ ਆ ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਭੱਜੇ ਐ ਪੰਜਾਬ ਖਾਲੀ ਹੋ ਰਿਹਾ ਹੈ ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਨੇ ਜਿਵੇਂ ਖੈਰਾ ਸਾਹਿਬ ਨੇ ਕਿਹਾ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰ ਦਾ ਬੰਦਾ ਆ ਕੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾਲ ਲੈ ਸਕੇ ਜਿਵੇਂ ਹਿਮਾਚਲ ਚਾਜ ਮਉਤਰਾਖੰਡ ਚ ਹੈ ਕੋਈ ਬਾਹਰੋਂ ਬੰਦੇ ਆ ਕੇ ਪੰਜਾਬ ਦੀਆਂ ਜ਼ਮੀਨਾਂ ਨਾ ਖਰੀਦ ਸਕਣ ਜਿਵੇਂ ਉਤਰਾਖੰਡ ਰਾਜ ਦਾ ਹਿਮਾਚਲ ਚ ਕੀ ਅਸੀਂ ਨਹੀਂ ਚਾਹੁੰਦੇ ਕਾਨੂੰਨ ਬਣੇ ਲਗਾਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਭੂਗੋਲ ਸਥਿਤੀ ਬਦਲੀ ਜਾ ਰਹੀ ਹੈ ਇਹ ਯਾਦ ਰੱਖਿਓ ਭਰਾਵੋ ਜੇ ਆਪਾਂ ਆਈਂ ਜੱਪ ਰਹੇ ਦਾ ਹੌਲਾ ਸਮਾਂ ਬਹੁਤ ਖਤਰਨਾਕ ਹੈ ਸਰੂਰ ਵਾਲਿਓ ਇਹ ਕਹਿੰਦਾ ਸੀ ਸਰੂਰ ਸੜੀ ਰਾਜਧਾਨੀ ਹੈ ਤੇ ਜਿਮਨੀ ਚੌਂ ਦੀ ਰਾਜਧਾਨੀ ਪਟਦੀ ਸੀ ਤੇ ਹੁਣ ਇਹਦੀ ਜੜ ਪੂਰੇ ਪੰਜਾਬ ਚੋਂ ਬਟਣੀਆਂ ਚਾ ਵੀ ਯਾਦ ਰੱਖਿਓ ਭੁੱਲਦੇ ਐ ਬਿਲਕੁਲ ਭੁੱਲਦੇ ਐ ਜਿਹੜਾ ਸਾਡੇ ਲਈ ਅੱਥੇ ਬੈਠਾ ਹੈ ਸਾਡੇ ਲਈ ਖੜਾ ਹੈ ਸਾਡੇ ਦੀ ਲੜਿਆ ਹੈ ਸਾਡੇ ਲਈ ਜੇਲਾ ਜਾਂਦਾ ਸਾਡੀ ਯਾਦ ਸ਼ਕਤੀ ਬਹੁਤ ਥੋੜੀ ਹੈ ਭੁੱਲ ਜਾਂਦੇ ਹਾਂ ਇੱਕ ਜਿਕਰਾ ਮੈਂ ਉਹਨਾਂ ਬੰਦੀ ਸਿੰਘਾਂ ਦੇ ਨਾਂ ਤੇ ਵੀ ਕਹੂੰਗਾ ਜਿਹੜੇ ਚਾਹੇ ਡਿਬਰੂਗੜ੍ਹ ਬੰਦ ਹੈ ਚਾਹੇ ਪਿਛਲੇ 30-30 ਸਾਲ ਤੋਂ ਜੇਲਾ 'ਚ ਬੰਦ ਹੈ ਇੱਕ ਜਿਕਰ ਉਹਨਾਂ ਦੇ ਨਾਂ ਤੇ ਵੀ ਬੁਲਾਓ ਉਹ ਲਾਈਵ ਸਾਨੂੰ ਲੜਨੀ ਪੈਣੀ ਹੈ ਜੈ ਸ੍ਰੀ ਅਕਾਲ ਸੁਣ ਲੋ ਧਿਆਨ ਦੇ ਨਾਲ ਤੁਸੀਂ ਅੱਜ ਇੱਥੇ ਆਏ ਹੋ ਭਾਨੇ ਸਿੱਧੂ ਦੀ ਜਨਮ ਦਿਰਤੀ ਹੈ ਅੱਜ ਤੁਸੀਂ ਦਿਖਾਤਾ ਇਕੱਠ ਇਹਦੇ ਤਬੂਦ ਦੇ ਵਿੱਚ ਉਹ ਟੋਪੀ ਦਾ ਕਿਲ ਸਾਬਤ ਹੋਊਗਾ ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ ਮੈਨੂੰ ਕੋਈ ਹਲਾ ਨਹੀਂ ਸਕਦਾ ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ ਇਹੀ ਲੋਕ ਇੱਜ਼ਤ ਬਖਸ਼ਦੇ ਆ ਇਹੀ ਲੋਕ ਮਾਨਸਕਾਰ ਦਿੰਦੇ ਆ ਸਿਰ ਤੇ ਬਿਠਾਉਂਦੇ ਆ ਤੇ ਜਦੋਂ ਲਾਉਂਦੇ ਆ ਇਹੀ ਲੋਕ ਪੁਝੇ ਲਾਉਂਦੇ ਆ ਇਹ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ ਸੋ ਪੰਜਾਬੀਓ ਇਹਦੇ ਕੋਲੇ ਕੀ ਆ ਚੁਟਕਲੇ ਕਹਾਣੀਆਂ ਗੱਪ ਔਰ ਉਹ ਗਾਲਾਂ ਕੱਢਤੀਆਂ ਔਰ ਉਹ ਗਾਲਾਂ ਕੱਢਤੀਆਂ ਇਹ ਕਹਿੰਦਾ ਭਾਨਾ ਐ ਬੋਲਦਾ ਫਲਾਨਾ ਐ ਬੋਲਦਾ ਇਹ ਕੀ ਬੋਲਦਾ ਰਿਹਾ ਬਈ ਸਿਮਰੋ ਭਾਬੀ ਹਰ ਸਵਰਤ ਨੂੰ ਕੀ ਬੋਲਦਾ ਰਿਹਾ ਕੈਪਟਨ ਨੂੰ ਕੀ ਬੋਲਦਾ ਰਿਹਾ ਕਿੱਕਲੀਆਂ ਪਾਉਦਾ ਰਿਹਾ ਅੱਜ ਯਾਰ ਜੇ ਸਵਾਲ ਕਰਦੇ ਹੋ ਵੀ ਬਰਦਾਸ਼ਤ ਨਹੀਂ ਹੋ ਰੇ ਯਾਰ ਸੋ ਭਾਈ ਧਿਆਨ ਦਿਓ ਜਿਵੇਂ ਅੱਜ ਤੁਸੀਂ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ ਰਾਜਸਥਾਨ ਤੋਂ ਵੀ ਆਇਆ ਹੈ ਦਿੱਲੀ ਤੱਕ ਦੇ ਇੱਥੇ ਲੋਕ ਆਏ ਆ ਨੌਜਵਾਨ ਚਲ ਜੈਪੁਰ ਤੱਕ ਦੇ ਆਏ ਆ ਪਰ ਮੈਂ ਇੱਕ ਧੰਨਵਾਦ ਖਾਸ ਤੌਰ ਤੇ ਉਹਨਾਂ ਲੋਕਾਂ ਦਾ ਕਰਨਾ ਚਾਹਨਾ ਜਿਹੜੀਆਂ ਹਾਲੇ ਵੀ ਜਾਗ ਦੀ ਜਮੀਰਾ ਹੈਗੀ ਹੈ ਉਹ ਆਮ ਆਦੀ ਪਾਰਟੀ ਨਾਲ ਪਹਿਲੇ ਦਿਨ ਤੋਂ ਜੁੜੇ ਹੋਏ ਸੀ ਉਹ ਸਾਧੂ ਵਾਲਤੂਆ ਮੁੰਡਾ ਰਾਜੂ ਇੱਕ ਹਰਵਿੰਦਰ ਪਖੜਿਆ ਵਾਲਾ ਬਾਈ ਇੱਕ ਹਰਵਿੰਦਰ ਪਖੜਿਆ ਵਾਲਾ ਇੱਕ ਮੁੰਡਾ ਇੱਥੋਂ ਜੋਤ ਬੜੰਗਾ ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਪਰ ਉਹਨਾਂ ਨੇ ਲਾਂਧਾ ਪਾਈਆਂ ਇਸ ਮੁੱਖ ਮੰਤਰੀ ਨੂੰ ਕਿ ਜਿਹੜਾ ਜਬਰ ਜਿਹੜਾ ਜ਼ੁਲਮ ਤੂੰ ਕਰ ਰਿਹਾ ਹੈ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ ਨਾ ਕੀਤਾ ਨਾ ਕਰਨਾ ਬਹੁਤ ਹਮਲੇ ਆ ਹੋਏ ਆ ਬਹੁਤ ਧੜ ਵੀ ਆਏ ਆ ਤੇ ਹਰ ਦਾ ਮੂੰਹ ਭੰਨ ਕੇ ਮੋੜਿਆ ਤੇ ਬੁੱੱਟੜ ਦਾ ਵੀ ਮੂੰਹ ਭੰਨ ਕੇ ਮੋੜਨਾ ਇਹ ਤੁਹਾਡੇ ਦੇ ਖੜਾ ਪੰਜਾਬ ਦੇ ਲੋਕੋ 5 ਤਰੀਕ ਨੂੰ ਬਾਈ ਆਰਾਮ ਸੁਣ ਲੋ ਕਿੰਨੇ ਦੀ ਤਲਾਸ਼ੀ ਲੈ ਕੇ ਨਿਕਰੇ ਆ ਕਰਾਂਗੇ ਆਪਾਂ ਬਿਲਕੁਲ ਬਾਈ 5 ਤਰੀਕ ਨੂੰ ਧਿਆਨ ਨਾਲ ਸੁਣ ਲੋ ਅਗਲਾ ਲਾਲ 5 ਤਰੀਕ ਨੂੰ ਭਵੰਤ ਦੇ ਕਰਨੂ ਜਾਣੇ ਮੇਰੀ ਗੱਲ ਸੁਣ ਲੈ ਧਿਆਨ ਨਾਲ ਮੇਰੀ ਬੇਨਤੀ ਮੇਰਾ ਵੀਰ ਤੁਹਾਨੂੰ ਹੱਥ ਬੰਨ ਕੇ ਮੈਂ ਪਿੰਡਾਂ ਜੀ ਬੋਲ ਕੇ ਆਇਆ ਬੇਨਤੀ ਅੱਜ ਫੇਰ ਕਰਦਾ ਹੈ ਪੰਜਾਬ ਕੋਲੇ ਬਹੁਤ ਬੰਦੇ ਥੋੜੇ ਰਹਿ ਗਏ ਬੋਲਣ ਵਾਲੇ ਜੀ ਅਸੀਂ ਭਾਨੇ ਵਰਗੇ ਅਸਪਾਸ ਖੈਰਾ 4 ਮਹੀਨੇ ਅੰਦਰ ਲੈ ਕੇ ਆਇਆ ਬਈ ਕੀ ਕਸੂਰ ਸੀ ਪੰਜਾਬ ਦੀ ਗੱਲ ਕਰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਆਦੀ ਪਾਰਟੀ ਪੱਧਰ ਤੋਂ ਉੱਪਰ ਹੋ ਕੇ ਗੱਲ ਕਰਦਾ ਹੈ ਬੇਸ਼ੱਕ ਪਾਰਟੀ ਦੀਆਂ ਦਿੱਤਾ ਹੋਰ ਨੇ ਪਰ ਹਮੇਸ਼ਾ ਜਦੋਂ ਯੂਪੀਏ ਲੱਗਿਆ ਐ ਐਨਐਸਏ ਲੱਗਿਆ ਤਾਂ ਹਮੇਸ਼ਾ ਸਪਾਸਰ ਖੜਾ ਬਲੇ ਪੰਜਾਬ ਨਾਲ ਖੜਾ ਆਇਆ ਇਹੋ ਜਿਹੇ ਬੰਦੇ ਭਾਨੇ ਸਿੱਧੂ ਵਰਗੇ ਮੂਸੇਲ ਦਾ ਕਤਲ ਕਰਾਉਣ ਵਾਲੀਆਂ ਧਰਾਏ ਮੂਸੇਲ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ ਬਖਸ਼ੇ ਜਾਣਗੇ ਜੀ ਉਹਦੀ ਸਕਿਉਰਿਟੀ ਬਸਕੀਤੀ ਲੀਕ ਕੀਤੀ ਤਜਸ ਗਰੇ ਮੂਸੇਲਾ ਮਰਵਾਇਆ ਕਹੀ ਗੱਲ ਹੈ ਜੀ ਸਭ ਭਰਾਵੋ ਜਿਹਦਾ ਭਾਈ ਮਰਵਾਉਣੇ ਆ ਇਹ ਜਿਲਾਂ ਦੇ ਵਿੱਚ ਟਾਉਣੇ ਆ ਬੰਦੇ ਤਾਂ ਮੇਰੀ ਗੱਲ ਯਾਦ ਰੱਖਿਓ ਬੰਦੇ ਬਹੁਤ ਥੋੜੇ ਰਹਿ ਗਏ ਭਰਾ ਬਹੁਤ ਥੋੜੇ ਰਹਿ ਗਏ ਸਾਹਮਣੇ ਸਾਹਮ ਹੁੰਦੇ ਆ ਨਹੀਂ ਇਕੱਲੇ ਇਕੱਲੇ ਦੇਰੇ ਮੂੰਹ ਨੂੰ ਖੂਨ ਲੱਗਿਆ ਬੁੱਤੜਾਂ ਦੇ ਮੂੰਹ ਨੂੰ ਖੂਨ ਇਹ ਸ਼ਿਕਾਰ ਖੇਡਣਗੇ ਜਵਾਨੀ ਦਾ ਸ਼ਿਕਾਰ ਆ ਆਪਸੀ 90 ਦਾ ਦੌਰ ਸੁਣਦੇ ਰਹੇ ਆ ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਲਿਆਉਣ ਨੂੰ ਫਿਰਦਾ ਹੈ ਕਿਉਂਕਿ ਇਹ ਅੰਦਰਖੱਤ ਤੇ ਜਿਹੜੀ ਸਹਿਮਤੀ ਹੈ ਉਹ ਅਮਿਤ ਸ਼ਾਹ ਵਰਗਿਆਂ ਨਾਲ ਹੈ ਮੋਦੀ ਵਰਗਿਆਂ ਨਾਲ ਹੈ ਇਹ ਇਕੱਲਾ ਕੇਜਰੀਵਾਲ ਨਾਲ ਨਹੀਂ ਹੈਗਾ ਕਿ ਉਹਨਾਂ ਨੇ ਮਿਲ ਚੁੱਕਿਆ ਹੈ ਕਿ ਕਿਵੇਂ ਪੰਜਾਬ ਦੀ ਜਵਾਨੀ ਦਾ ਸਕਾਰ ਖੜਨਾ ਹੈ ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹਿਣ ਵਧੀਆ ਸ਼ਾਂਤੀ ਨਾਲ ਰਹਿਣ ਤਾਂ ਭਰਾਵੋ ਤੁਹਾਡਾ ਫਰਜ਼ ਬਣਦਾ ਜਿਵੇਂ ਤੁਸੀਂ ਅੱਜ ਆਏ ਹੋ ਅੱਜ ਆਇਆ ਭੰਦੇਰੇ ਪਿੰਡ ਅਗਲੇ ਪਿੰਡ ਜਾਣਾ ਭਵੰਤ ਦੇ ਸਵਾਲ ਪੁੱਛਣ ਜਾਣਾ ਆ ਤੁਹਾਡੀ ਗਿਣਤੀ ਉਸ ਦਿਨ ਸਾਨੂੰ 5 ਤਰੀਕ ਨੂੰ ایدੂ 10 ਗੁਣਾ ਚਾਹੀਦੀ ਹੈ ਸਹਿਮਤ ਹੋ ਅੱਜ ਤਰੀਕ ਨੂੰ ਇਹ ਨਾਲ ਕਰਾਂਗੇ ਮੀਟਿੰਗ ਅਭੀ ਲੈ ਤੂੰ ਕਹਿੰਦਾ ਸੀ ਮੈਨ ਨਾਲ ਇਹ ਗੱਲਬਾਤ ਕਰਿਆ ਕਰੋ ਤੁਸੀਂ ਪਹਿਲਾਂ ਸ਼ਰਕਾ ਰੋਕ ਲੈਨੇ ਹੋ ਟੋਲ ਪਲਾਜ਼ਾ ਰੋਕ ਲੈਨੇ ਧਰਨੇ ਲਾ ਲੈਨੇ ਹੋ ਜਿੰਦਾਬਾਦ ਮਰਦਾਬਾਦ ਕਰਦੇ ਆ ਅਸੀਂ ਪੰਜ ਨੂੰ ਤੇਰੇ ਘਰੇ ਆ ਰਹੇ ਆ ਸਾਰਾ ਪੰਜਾਬ ਚੱਲ ਕੇ ਆ ਰਿਹਾ ਇਹ ਗੱਲ ਦੱਸ ਕੀ ਭਾਨਾ ਚੈਨੀ ਚੋਰ ਜੋ ਤੂੰ ਕਰ ਰਿਹਾ ਕਰਤਾਰ ਕੁਸ਼ੀ ਭਾਨੇ ਨੂੰ ਨੰਗਾ ਕਰਾ ਕੇ ਉਹਦੀ ਕੁੱਟਮਾਰ ਕਰਕੇ ਵੀਡੀਓ ਦੇਖ ਰਿਹਾ ਹੈ ਕੀ ਭਾਨਾ ਐਡਾ ਵੱਡਾ ਕੋਈ ਖਤਰਨਾਕ ਅੱਤਵਾਦੀ ਹੈ ਕੋਈ ਬਗਦਦਕਾਰੀ ਹੈ ਕੀ ਨਾ ਗੁਨਾਹ ਕੀਤਾ ਬੰਦੇ ਨੇ 5 ਤਰੀਕ ਨੂੰ ਬਾਈ ਭੰਤ ਦੇ ਘਰ ਨੂੰ ਜਾਣਾ ਅਗਲੀ ਗੱਲ ਸੁਣ ਲਿਓ ਨਾਲ ਦੱਸਾਂਗੇ ਉਹ ਦੱਸਾਂਗੇ ਕਿਥੋਂ ਤੁਰਨਾ ਹੈ ਬਾਈ ਦੱਸਾਂਗੇ ਨਾਲ ਦੀ ਨਾਲ ਮੀਡੀਆ ਰਹੀ ਦੱਸਾਂਗੇ ਸਾਰੀਆਂ ਜੱਥੇਬੰਦੀਆਂ ਰੈਕ ਕਰਕੇ ਦੱਸਾਂਗੇ ਅਗਲੀ ਗੱਲ ਹੋਰ ਸੁਣ ਲਓ ਖਰਜ ਤੇ ਧਿਆਨ ਨਾਲ ਸੁਣ ਲਓ ਇਹ ਨਹੀਂ ਉਥੇ ਪੱਕੇ ਬਹਿ ਜਾਣਾ ਵੀ ਉੱਥੇ ਬੈਠ ਕੇ ਤੰਬੂ ਕੱਢ ਲਿਆ ਨਾ ਨਾਲ ਦੀ ਨਾਲ ਸ਼ਰਕਾ ਦੇ ਉੱਤਰਨਾ ਪਿਆ ਟੋਲਾ ਤੇ ਆਉਣਾ ਪਿਆ ਇਨਾਂ ਦੇ ਐਮਐਲ ਨੂੰ ਘਰੋਂ ਘਰੀ ਘੇਰਨਾ ਪਿਆ ਉਧਰੋਂ ਵੀ ਵਧਾਂਗੇ ਸਹਿਮਤ ਹਾਂ ਬਾਈ ਸਹਿਮਤ ਪਰ ਦੋਨੇ ਬਾਹਾਂ ਖੜੀਆਂ ਕਰਕੇ ਜਕਾਰਾ ਸਹਿਮਤ ਲਿਆ ਦੇਓ ਬੋਲੇ ਸੋਨਿਆ ਸ਼ਾਂਤ ਮਈ ਰਹੋ ਭੜਕਾ ਹਟ ਨਾ ਆਇਓ ਡਬਲ ਦੀ ਲੋੜ ਨਹੀਂ ਝੱਪਲ ਦੀ ਲੋੜ ਨਹੀਂ ਬਾਈ ਅਖੀਰਲੇ ਸਾਥਕ ਇਹ ਪੰਜਾਬ ਦੀ ਲੜਾਈ ਲੜਦੇ ਰਵਾਂਗੇ ਆਪਣੀਆਂ ਆਉਣ ਭੜੀਆਂ نسلਾਂ ਨੂੰ ਬਚਾਉਣ ਕਰਕੇ ਲੜਦੇ ਰਵਾਂਗੇ ਧੰਨਵਾਦ ਸਾਰਿਆਂ ਦਾ ਬਲੇ ਸੋਨਿਆ ਵਾਹ ਗੁਰਜੀ ਦਾ ਖਾਲਸਾ ਇੱਕ ਬੇਨਤੀ ਬਈ ਹੋਰ ਰਹੀ ਗਈ ਕਈ ਬਲਾਰੇ ਰਹਿ ਗਏ ਮੇਰੇ ਭਾਈ ਗੁੱਸਾ ਦਾ ਕਰਿਓ ਉਹਨਾਂ ਦੇ ਵਿੱਚ ਮਨਜੀਤ ਸਿੰਘ ਕਮਾਣਾ ਭਾਰਤੀ ਕਿਸਾਨ ਮਜ਼ਦੂਰ ਜੂਲੀ ਪੰਜਾਬ ਚਿਹਰੇ ਪੰਜਾਬ ਜਿੱਥੇ ਬੰਦੀ ਜਬਰਜੰਗ ਸਿੰਘ ਮੰਗੂ ਬਾਠਾ ਦੇ ਹੋਰ ਵੀ ਕਈ ਇਨਸਾਨ ਰਹਿ ਗਏ ਬਾਈ ਸਮੇਂ ਦੀ ਘਾਟ ਸੀ ਠੰਡ ਸੀ ਸੋ ਸਾਰਿਆਂ ਦਾ ਧੰਨਵਾਦ ਆਇਆਂ ਦਾ